ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪਿਛਲੇ ਦਿਨੀਂ ਬੋਲਦਿਆਂ ਹੋਇਆਂ, ਭਾਈ ਬਚਿੱਤਰ ਸਿੰਘ ਦੀ ਉਦਾਹਰਨ ਦਿੰਦਿਆਂ ਹੋਇਆਂ ਜਿਹੜੀ ਗੱਲ ਕਹੀ ਤੇ ਜਿਸ ਤਰ੍ਹਾਂ ਦੇ ਸ਼ਬਦ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵਰਤੇ ਕਿ ਕੋਈ ਭਾਈ ਬਚਿੱਤਰ ਸਿੰਘ ਵਰਗਾ ਉੱਠਿਆ ਤੇ ਤੇਰੇ ਜਿਹੜੀ ਨਾਗਣੀ ਮਾਰ ਕੇ ਤੇ ਤੇਰੇ ਜਿਹੜੀ ਧੌਣ ਵਿੱਚ ਦੀ ਕੱਢ ਦੂਗਾ, ਇਹ ਤਵੀਆਂ ਤੋੜ ਕੇ। ਇਹ ਜਿਹੜੀ ਸ਼ਬਦਾਵਲੀ ਹੈ, ਕੋਈ ਜਥੇਦਾਰ ਦੀ ਹੈ? ਇਹ ਕੋਈ ਸ਼ੋਭਾ ਦਿੰਦਾ ਹੈ? ਆ ਸੁਣਿਓ।
ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਬੀਰ ਸਿੰਘ, ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜਾ ਲੈ ਕੇ ਕੋਈ ਬਚਿੱਤਰ ਸਿੰਘ ਆ ਗਿਆ ਨਾ, ਸੱਤੇ ਚੀਰ ਕੇ ਤੇਰੀ ਗਿੱਚੀ ਥਾਣੀ ਬਾਹਰ ਕੱਢ ਦੂੰ ਨਾਲ।
ਕੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਉਹ ਨਹੀਂ ਸੁਣ ਰਹੇ? ਕੀ ਇਹ ਮਤਲਬ ਗੱਲ ਛੱਡੀ ਜਾ ਸਕਦੀ ਹੈ? ਇਹੋ ਜਿਹੀ ਭਾਸ਼ਾ ਨੂੰ ਕੀ ਸਿੱਖੀ ਦੇ ਵਿੱਚ ਮਾਨਤਾ ਦਿੱਤੀ ਜਾ ਸਕਦੀ ਹੈ? ਤੁਸੀਂ ਕਿਸ ਦੇ ਨਾਲ ਰਲਾ ਰਹੇ ਜੇ? ਜਿਸ ਸਿੱਖ ਨੂੰ ਤੁਸੀਂ 13 ਦਸੰਬਰ ਨੂੰ ਸੇਵਾ ਤੋਂ ਬਾਅਦ ਸਰਟੀਫਿਕੇਟ ਜਾਰੀ ਕੀਤਾ ਆ, ਉਹਦੀ ਸੁਧਾਈ ਕੀਤੀ ਹੈ, ਤੇ ਉਹਨੂੰ ਤੁਸੀਂ ਜਿਹੜਾ ਆ ਮੁਗਲਾਂ ਦੇ ਹਾਥੀ ਦੇ ਨਾਲ ਰਲਾ ਰਹੇ ਜੇ, ਸ਼ਰਾਬੀ ਹਾਥੀ ਦੇ ਨਾਲ ਰਲਾ ਰਹੇ ਜੇ, ਉਹਦੀ ਤੁਲਨਾ ਕਰ ਰਹੇ ਜੇ। ਸ਼ਰਾਬੀ ਹਾਥੀ ਦੇ ਨਾਲ ਤੁਲਨਾ ਕਰਨੀ ਇੱਕ ਅੰਮ੍ਰਿਤਧਾਰੀ ਸਿੱਖ ਦੀ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਦੀ, ਅਕਾਲੀ ਆਗੂ ਦੀ, ਤੇ ਕੋਈ ਬੋਲੇ ਨਾ ਯਾਰ। ਮੈਂ ਤਾਂ ਅੱਜ ਮਾਰੀ ਦਾ ਬੋਲਿਆ ਆ, ਮਾਰੀ ਦਾ ਬੋਲਿਆ ਆ। ਕੀ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਫਰਜ਼ ਨਹੀਂ ਸੀ ਬਣਦਾ, ਜਦੋਂ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਅੰਮ੍ਰਿਤਧਾਰੀ ਸਿੱਖ, ਜਿਹਨੂੰ ਤੁਸੀਂ 13 ਦਸੰਬਰ ਨੂੰ ਸੇਵਾ ਨਿਭਾਉਣ ਤੋਂ ਬਾਅਦ ਸੁਧਾਈ ਕਰਕੇ ਇੱਕ ਸ਼ੁੱਧ ਸਿੱਖ ਦੇ ਤੌਰ ਤੇ ਸਰਟੀਫਿਕੇਟ ਜਾਰੀ ਕੀਤਾ ਆ, ਉਹਦੇ ਬਾਰੇ ਸ਼ਬਦ ਤੁਹਾਡੇ ਸਾਬਕਾ ਜਥੇਦਾਰ ਇਹੋ ਜਿਹੇ ਵਰਤਣਗੇ, ਉਹਦੇ ਵਿਰੁੱਧ ਕਾਰਵਾਈ ਕੌਣ ਕਰੂਗਾ? ਇਹ ਤੋਹੀਨ ਨਹੀਂ ਸਿੱਖ ਦੀ ਕਿ ਮੁਗਲਾਂ ਦੇ ਹਾਥੀ ਦੇ ਨਾਲ ਕੋਈ ਤੁਲਨਾ ਕਰ ਦੇਵੇ, ਫਸੀਲ ਦੀ ਕ੍ਰਿਕਟ ਦੀ ਪਿੱਚ ਨਾਲ ਕਰ ਦੇਵੇ, ਤੇ ਕੋਈ ਇੱਥੇ ਪੁੱਛਦਾ ਹੀ ਕੋਈ ਨਹੀਂਗਾ। ਪਕੜ ਹੁਣ ਆਪ ਸਰਟੀਫਿਕੇਟ ਜਾਰੀ ਕੀਤੇ ਹੈ ਕਿ ਸੇਵਾ ਪੂਰੀ ਹੋ ਗਈ, ਤੇ ਜਥੇਦਾਰ ਸਾਹਿਬ ਅਕਾਲੀ ਦਲ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਸ਼ਬਦ ਕੀ ਵਰਤੇ ਆ, ਆ ਸੁਣਿਆ ਜੀ।
ਇਹ ਸ਼੍ਰੋਮਣੀ ਅਕਾਲੀ ਦਲ ਥੋੜ੍ਹੀ ਹੈ, ਇਹ ਸ਼੍ਰੋਮਣੀ ਭਗੌੜਾ ਦਲ ਹੈ।
ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਗਿਆਨੀ ਹਰਪ੍ਰੀਤ ਸਿੰਘ ਭਗੌੜਾ ਅਕਾਲੀ ਦਲ ਕਹਿਣਗੇ ਜਾਂ ਭਗੌੜਾ ਪਤਾ ਨਹੀਂ ਦਲ ਕਿਹਾ ਕੀ ਕਿਹਾ ਆ, ਸ਼੍ਰੋਮਣੀ ਭਗੌੜਾ ਦਲ, ਹਾਂਜੀ, ਇਹ ਕਹਿਣਗੇ। ਜੇ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਇਹੋ ਜਿਹੀ ਭਾਸ਼ਾ ਚੰਗੀ ਲੱਗਦੀ ਹੈ, ਤੁਸੀਂ ਅਕਾਲੀ ਲੀਡਰਾਂ ਨੂੰ 13 ਦਸੰਬਰ ਨੂੰ ਸਰਟੀਫਿਕੇਟ ਜਾਰੀ ਕੀਤਾ ਆ, ਉਹਨਾਂ ਨੂੰ ਤਸਦੀਕਸ਼ੁਦਾ ਕਾਪੀ ਦਿੱਤੀ ਹੈ, ਮੋਹਰ ਲੱਗੀ ਹੋਈ ਕਾਪੀ ਦਿੱਤੀ ਹੈ, ਤਾਂ ਫਿਰ ਤੁਸੀਂ ਉਹਨਾਂ ਨੂੰ ਭਗੌੜੇ ਕਰਾਰ ਦੇ ਰਹੇ ਜੇ। ਕਿਸ ਗੱਲ ਦਾ ਭਗੌੜਾ ਹੈ? ਤੁਹਾਡੇ ਕੋਲ ਅਪੀਲ ਹੈ 7 ਮੈਂਬਰੀ ਭਰਤੀ ਦੀ ਕਮੇਟੀ ਦੀ, ਜਿੱਥੋਂ ਤੱਕ ਮੈਨੂੰ ਪਤਾ ਆ ਕਿ ਤੁਹਾਡੇ ਕੋਲ ਅਪੀਲ ਹੈ। ਜਥੇਦਾਰ ਸਾਹਿਬ ਨੇ ਆਪ ਦਾ ਬਿਆਨ ਦਿੱਤਾ ਕਿ ਵਧੀਆ ਕੀਤਾ ਹੈ, ਭਰਤੀ ਸ਼ੁਰੂ ਹੋ ਗਈ ਹੈ, ਸਾਰਿਆਂ ਦੀਆਂ ਡਿਊਟੀਆਂ ਲੱਗੀਆਂ, ਸਾਰੇ ਡਿਊਟੀਆਂ ਨਿਭਾਉਣ। ਔਰ ਅਕਾਲੀ ਦਲ ਕਹਿ ਰਿਹਾ ਕਿ ਜਿਹੜੀ ਨਿਗਰਾਨ ਕਮੇਟੀ ਹੈ ਆਵੇ, ਸਾਡੇ ਕੋਲੋਂ ਰਿਕਾਰਡ ਲਵੇ। ਹਾਂਜੀ, ਮੈਨੂੰ ਪਤਾ ਹੈ ਕਿ ਉੱਥੇ ਨਿਗਰਾਨੀ ਕਰਨੀ ਹੁੰਦੀ ਹੈ, ਠੀਕ ਹੈ, ਕਿ ਕੋਈ ਭਰਤੀ ਜਿਹੜੀ ਹੈ ਗਲਤ ਨਾ ਕਰ ਦੇਵੇ, ਉਹਦਾ ਆਪਦਾ ਚੈੱਕ ਕਰੋ। ਚੈੱਕ ਕਰਨੀ ਹੈ ਭਰਤੀ, ਬਾਹਰ ਖੜੋ ਕੇ ਰੌਲਾ ਨਹੀਂ ਪਾਉਣਾ। ਉਹ ਦਫ਼ਤਰ ਸੱਦਦੇ ਆ, ਜਿਹੜੇ ਮੈਂਬਰ ਪਾਏ ਉਹ ਕਹਿੰਦੇ।